ਐਡਾ ਵੱਡਾ ਕੀਤਾ ਤੇ ਗੁਰੂ ਨਾਨਕ ਦੇਵ ਜੀ ਨੇ ਤੁਹਾਡੀ ਤੇ ਸਿਰ ਤੇ ਹੱਥ ਰੱਖਿਆ ਜੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਜੈਕਾਰਾ ਲਾ ਦਿਓ ਜੀ ਇੱਕ।
ਉਹ ਭਾਵੁਕ ਹੋ ਰਹੇ ਹੋ ਜਿੱਤ ਤੋਂ ਬਾਅਦ, ਕਿਵੇਂ ਦੀ ਖੁਸ਼ੀ ਹੈ? ਜਿੱਤ ਦੇ ਹੰਝੂ ਨੇ।
ਹਾਂਜੀ, ਮੈਂ ਤਾਂ ਸਭ ਤੋਂ ਪਹਿਲਾਂ ਫਰੀਦਕੋਟ ਦੀ ਧਰਤੀ ਦਾ ਸ਼ਬਦ ਨਹੀਂ ਹੈ ਕਿੱਦਾਂ ਸੀ ਉਹਨਾਂ ਦਾ ਧੰਨਵਾਦ ਕਰੀਏ ਮੇਰੇ ਸਾਰੇ ਵੀਰਾਂ ਦਾ, ਜਿਨ੍ਹਾਂ ਨੇ ਸਾਨੂੰ ਇੰਨਾ ਮਾਣ, ਪਿਆਰ, ਸਤਿਕਾਰ ਦਿੱਤਾ, ਜੋ ਕਿ ਸਾਡੇ ਨਾਲ ਆਪ ਮੁਹਾਰੇ ਹੋ ਕੇ ਚੱਲੇ। ਇਹ ਪਹਿਲਾ ਇਤਿਹਾਸ ਰਚਿਆ ਗਿਆ ਵੋਟਾਂ ਦੇ ਵਿੱਚ ਜਿਹੜਾ ਬਿਨਾਂ ਨਸ਼ੇ ਤੋਂ, ਬਿਨਾਂ ਕਿਸੇ ਪੈਸੇ ਤੋਂ ਜਿੱਤਿਆ ਗਿਆ।
ਹੂੰ
ਇਸ ਤੋਂ ਇਲਾਵਾ ਮੇਰੇ ਲਈ ਕੋਈ ਕੋਈ ਲਫ਼ਜ਼ ਨਹੀਂ ਹੈ ਮੇਰੇ ਕੋਲ।
ਜਦੋਂ ਜਦੋਂ ਸਮੀਕਰਨ ਬਦਲੇ ਨੇ ਵੀਹ ਤਰੀਕ ਤੋਂ ਬਾਅਦ, ਪਹਿਲਾ ਸਮੀਕਰਨ ਕੁਝ ਹੋਰ ਸੀ, ਕਿਸ ਤਰੀਕੇ ਦਾ ਲੱਗਿਆ ਉਦੋਂ?
ਹਾਂਜੀ, ਅਸੀਂ ਫਰੀਦਕੋਟ ਦੀ ਧਰਤੀ ਨੂੰ ਇਸੇ ਲਈ ਚੁਣਿਆ ਸੀ ਕਿਉਂਕਿ ਇਹ ਪੰਥਕ ਹੈ।
ਹੂੰ
ਇੱਥੇ ਇੱਥੇ ਜਿਹੜੇ ਚਿਹਰੇ ਨੇ ਨਾ, ਸਾਰੇ ਪੰਥਕ ਚਿਹਰੇ ਨੇ, ਤੇ ਸਾਨੂੰ ਆਸ, ਸਾਨੂੰ ਉਮੀਦ ਸੀ ਕਿ ਇੱਥੋਂ ਜੋ ਸਾਨੂੰ ਮਾਣ ਮਿਲੂਗਾ, ਹੋਰ ਕਿਸੇ ਧਰਤੀ ਤੋਂ ਨਹੀਂ ਮਿਲੂਗਾ।
ਹੂੰ ਬੋਲੇ ਸੋ ਨਿਹਾਲ।
ਅੱਗੇ ਅੱਗੇ ਕੀ ਸੋਚਿਆ ਕਿ ਇਹ ਕੀ ਕਰਨਾ ਹੈ? ਐਮਪੀ ਬਣ ਗਏ, ਹੁਣ ਅੱਗੇ ਕੁਝ ਸੋਚਿਆ ਹੈ ਪਰਿਵਾਰ?
ਹਾਂਜੀ, ਅੱਗੇ ਪਹਿਲਾਂ ਸਭ ਤੋਂ ਪਹਿਲਾਂ ਦਾ ਮੁੱਦਾ ਹੋਗਾ ਸਾਡਾ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬੇਅਦਬੀ ਹੋਈ ਆ, ਉਹ ਉਹ ਆਪਾਂ ਪਾਰਲੀਮੈਂਟ ਦੇ ਵਿੱਚ ਕਰਾਂਗੇ, ਤੇ ਜਿਹੜੇ ਨੌਜਵਾਨ ਮੇਰੇ ਵੀਰ ਨੇ ਉਹਨਾਂ ਲਈ ਆਪਾਂ ਪਿੰਡ ਪਿੰਡ ਦੇ ਵਿੱਚ ਪ੍ਰਚਾਰਕ ਰੱਖਾਂਗੇ ਤਾਂ ਕਿ ਜੋ ਸਾਡੀ ਸਿੱਖ ਕੌਮ ਲਈ ਜਾਗਰੂਕ ਕਰ ਸਕੀਏ ਆਪਾਂ ਉਹਨਾਂ ਨੂੰ।
ਹੂੰ
ਤੇ ਕਿਸਾਨੀ ਮੁੱਦੇ ਹੋ ਗਏ, ਬੰਦੀ ਸਿੰਘਾਂ ਦਾ ਮੁੱਦਾ ਜਿਹੜਾ ਮੇਨ ਆ ਸਾਡਾ ਪੰਜਾਬ ਦਾ ਹਨਾ, ਉਹ ਵੀ ਆਪਾਂ ਸਾਰੇ ਮੁੱਦੇ ਲੈ ਕੇ ਜਾਵਾਂਗੇ।
ਜਿਵੇਂ ਪਿਛਲੀ ਸਰਕਾਰਾਂ ਨੇ ਬੇਅਦਬੀ ਮਸਲੇ ਨੂੰ ਲੈ ਕੇ ਉਦੋਂ ਚੁੱਪ ਕਰ ਜਾਂਦੇ ਸੀ, ਕਿਸੇ ਇਹੋ ਜਿਹੇ ਤਰੀਕੇ ਦੇ ਨਾਲ ਤਾਂ ਹੀ ਹੋ ਗਿਆ ਕਿ ਭਾਈ ਸਾਹਿਬ ਜਿੱਤ ਗਏ ਨੇ ਤੇ ਉਹ ਜਿਹੜੇ ਮੁੱਦੇ ਨੇ ਉਹ ਭੁੱਲ ਜਾਣ।
ਕਿਉਂਕਿ ਉਹ ਤਾਂ ਚੁੱਪ ਕਰਦੇ ਸੀ ਕਿਉਂਕਿ ਉਹਨਾਂ ਨੂੰ ਉੱਪਰੋਂ ਆਰਡਰ ਆਉਂਦੇ ਸੀ। ਅਸੀਂ ਆਜ਼ਾਦ ਖੜੇ ਹਾਂ, ਸਾਡੀ ਸੋਚ ਵੀ ਆਜ਼ਾਦ ਹੈ, ਸਾਨੂੰ ਜੋ ਪੰਥ ਹੁਕਮ ਲਾਊਗਾ ਅਸੀਂ ਉਹ ਸਿਰ ਮੱਥੇ ਹੋਊਗਾ। ਅਸੀਂ ਕਿਸੇ ਦੇ ਦਬਾਅ ਥੱਲੇ ਨਹੀਂ, ਅਸੀਂ ਜੋ ਪੰਥ ਸਾਨੂੰ ਕਹੂਗਾ ਅਸੀਂ ਉਹ ਕਰਾਂਗੇ। ਹਾਂਜੀ,
ਫਰੀਦਕੋਟ ਦੇ ਲੋਕਾਂ ਦਾ ਕਿਵੇਂ ਧੰਨਵਾਦ ਕਰੋਗੇ ਹੁਣ, ਕਿਹੜੇ ਸ਼ਬਦਾਂ 'ਚ?
ਹੈ ਹੀ ਨਹੀਂ ਸ਼ਬਦ, ਸ਼ਬਦ ਹੀ ਨਹੀਂ ਮੇਰੇ ਕੋਲ ਇਹਨਾਂ ਲਈ। ਮੈਂ ਸੱਚੀ ਤਹਿ ਦਿਲ ਵੀ ਕੁਛ ਵੀ ਨਹੀਂ ਕਹਿ ਸਕਦੀ।
ਹੂੰ
ਇਹ ਸਾਡੇ ਲਈ ਰੱਬ ਨੇ,
ਇਹੀ ਹੈ ਜੀ।
ਹੂੰ
ਰੱਬ ਤੋਂ ਵੀ ਰੱਬ ਰੱਬ ਨੇ ਸਾਡੇ ਲਈ, ਸਾਡੇ ਲਈ ਆਪ ਰੱਬ ਨੀਚੇ ਇਹਨਾਂ ਨੂੰ ਭੇਜਿਆ।
ਧੰਨਵਾਦ ਕਰਦਿਆਂ ਕਰਦਿਆਂ ਭਾਵੁਕ ਵੀ ਹੋ ਰਹੇ ਹੋ।
ਜੀ ਅਸੀਂ ਤੁਹਾਡਾ ਕਰਜ਼ਾ ਅੱਛਾ, ਇੱਕ ਪਾਸੇ ਜਿੱਥੇ ਵੱਡੇ ਵੱਡੇ ਕਲਾਕਾਰ ਆ ਰਹੇ ਸੀ, ਵੱਡੇ ਵੱਡੇ ਰੋਡ ਸ਼ੋਅ ਹੋ ਰਹੇ ਸੀ, ਪੰਜਾਬ ਦਾ ਮੁੱਖ ਮੰਤਰੀ ਤਕਰੀਬਨ ਕਿੰਨੇ ਰੋਡ ਸ਼ੋਅ ਕਰਕੇ ਗਏ ਇੱਥੇ ਆ ਕੇ, ਹਨਾ, ਤੇ ਇੱਕ ਪਾਸੇ ਲੱਗਦਾ ਸੀ ਕਿ ਇੱਕ ਪੰਥ ਦੀ ਗੱਲ ਕਰਨ ਵਾਲੇ ਇੱਕ ਆਮ ਬੰਦੇ ਨੇ, ਉਦੋਂ ਕਿਸ ਤਰੀਕੇ ਦਾ ਲੱਗਦਾ ਸੀ?
ਹਾਂਜੀ, ਮੈਨੂੰ ਇਹ ਲੱਗਦਾ ਸੀ ਕਿ ਜੋ ਗੁਰੂ ਮਹਾਰਾਜ ਗੁਰੂ ਗੋਬਿੰਦ ਸਿੰਘ ਦੀ ਸੰਗਤ ਹੈ ਨਾ, ਉਸ ਤੋਂ ਉੱਪਰ ਕੁਝ ਵੀ ਨਹੀਂ ਹੈ। ਸਾਡੇ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਇਹ ਕਿਹਾ ਮੇਰਾ ਕੱਲਾ ਕੱਲਾ ਸਿੰਘ ਸਵਾ ਲੱਖ ਦੇ ਬਰਾਬਰ, ਉਹ ਮੇਰੇ ਵੀਰਾਂ ਨੇ ਕਰਕੇ ਦਿਖਾਇਆ। ਉਹਨਾਂ ਤੋਂ ਉੱਪਰ ਨਾ ਕੋਈ ਲੀਡਰ ਆਉਂਦਾ, ਨਾ ਕੋਈ ਕਲਾਕਾਰ ਆਉਂਦਾ, ਸਾਰੇ ਉਹਨਾਂ ਦੇ।
ਕੁਝ ਕੁ ਪੰਥਕ ਚਿਹਰਿਆਂ ਦਾ ਤੁਹਾਡੇ ਖਿਲਾਫ ਰੋਸਾ ਰਿਹਾ ਹੈ,
ਪ੍ਰਚਾਰ ਵੀ ਤੁਹਾਡੇ ਖਿਲਾਫ ਕੀਤਾ ਗਿਆ, ਬੋਲਿਆ ਗਿਆ ਸੋਸ਼ਲ ਮੀਡੀਆ ਦੇ ਉੱਤੇ।
ਹਾਂਜੀ ਹਾਂਜੀ, ਨਹੀਂ, ਜਿੱਦਾਂ ਦੀ ਉਹਨਾਂ ਦੀ ਸੋਚ ਸੀ ਉਹਨਾਂ ਨੇ ਵਰਤੀ ਹੈ, ਇਸ ਤੋਂ ਇਲਾਵਾ ਮੈਂ ਉਹਨਾਂ ਨੂੰ ਕੁਝ ਨਹੀਂ ਕਹੂੰਗੀ।
ਕੈਂਡੀਡੇਟ ਵੀ ਦਿੱਤੇ ਗਏ, ਕੁਝ ਕਹੋਗੇ?
ਇੱਕ ਹੋਰ ਪਾਰਟੀ ਸੀ ਆਪਣੀ, ਉਹ ਕਹਿੰਦੇ ਸੀ ਅਸੀਂ ਪੰਥਕ ਹਾਂ, ਤਾਂ ਕੀ ਲੱਗਦਾ ਇਹ ਜੋ ਪੰਥਕ
ਹੂੰ
ਅਕਾਲੀ ਦਲ।
ਹੁਣ ਜਿਹੜਾ ਪੰਥਕ ਆਇਆ, ਇਹ ਪੰਥਕ ਸੀ ਜਾਂ ਉਹ ਪੰਥਕ ਹੈ, ਕੀ ਕੀ ਲੱਗਦਾ ਉਹਨਾਂ ਦੀ ਸਿਆਸੀ ਜ਼ਮੀਨ ਜਿਹੜੀ ਉਹ ਬਣੀ?
ਉਹ ਤੁਸੀਂ ਵੀ ਸਮਝਦਾਰ ਹੋ ਸਾਰੇ, ਮੈਂ ਉਹਨਾਂ ਬਾਰੇ ਕੁਝ ਨਹੀਂ ਬੋਲਣਾ ਚਾਹਾਂਗੀ, ਤੁਸੀਂ ਵੀ ਸਮਝਦਾਰ ਹੋ ਕੌਣ ਪੰਥਕ ਹੈ ਤੇ ਕੌਣ ਕੀ ਕਿਹਨੇ ਮਖੌਟਾ।
ਤੁਸੀਂ ਅੰਦਰੋਂ ਤੁਸੀਂ ਅੰਦਰੋਂ ਆਏ ਹੋ, ਕੀ ਅੰਦਰ ਸਰਟੀਫਿਕੇਟ ਮਿਲ ਗਿਆ ਜਾਂ ਕੀ ਆ?
ਨਹੀਂ, ਹਲੇ ਟਾਈਮ ਲੱਗੂਗਾ, ਇੱਕ ਘੰਟੇ ਦੀ ਉਹਨਾਂ ਨੇ ਵੇਟ ਹੋਰ ਦੱਸੀ ਹੈ, ਇੱਕ ਘੰਟੇ ਬਾਅਦ ਕਹਿ ਰਹੇ ਆ ਕਿ ਮਿਲੂਗਾ।
ਹੂੰ ਕੋਈ ਡਰ ਸੀ ਸਵੇਰੇ ਅੱਜ ਮਨ ਦੇ ਵਿੱਚ ਹੈ ਸੀ ਕੁਛ?
ਹਾਂਜੀ। ਨਹੀਂ ਨਹੀਂ, ਬਿਲਕੁਲ ਵੀ ਨਹੀਂ ਸੀ, ਕਿਉਂਕਿ ਨਹੀਂ, ਅ- ਅ- ਪਹਿਲਾਂ ਇੱਕ ਵਾਰ ਮਨ ਨੂੰ ਲੱਗਿਆ ਸੀ ਜਦੋਂ ਥੋੜੀਆਂ ਮਸ਼ੀਨਾਂ ਲੇਟ ਹੋਈਆਂ ਸੀ, ਵੈਸੇ ਸਾਡੇ ਮਨ 'ਚ ਕੋਈ ਸ਼ੰਕਾ ਨਹੀਂ ਸੀ।
ਕਈ ਯਾਰ ਉਤਰਾ ਚੜਾ ਜਾ ਆਉਂਦਾ ਰਿਹਾ ਨਾ। ਹੂੰ ਜਿਹੜੀਆਂ ਮਸ਼ੀਨਾਂ ਲੇਟ ਨੂੰ ਲੈ ਕੇ ਤੁਹਾਨੂੰ ਲੱਗਿਆ ਸੀ ਇਹ ਚੀਜ਼ ਦਾ ਕੋਈ ਡਰ ਸੀਗਾ ਦਿਮਾਗ 'ਚ?
ਥੋੜਾ ਜਿਹਾ ਸੀ।
ਜਦੋਂ ਜਦੋਂ ਸਟਾਰਟਿੰਗ ਦੇ ਵਿੱਚ ਰੁਝਾਨ ਆਏ ਨੇ, ਉਦੋਂ ਥੋੜਾ ਮੋਟਾ ਡਰ ਲੱਗਦਾ ਸੀ ਜਦੋਂ ਦੋ ਚਾਰ ਸੌ ਦਾ ਹੇਰ ਫੇਰ ਚੱਲ ਰਹੀ ਸੀ?
ਨਹੀਂ ਨਹੀਂ, ਪੂਰਾ ਸੀ ਸ- ਸਾਨੂੰ ਪੂਰੇ ਪਰਿਵਾਰ ਦਾ।
ਕੌਨਫੀਡੈਂਸ ਪੂਰਾ ਸੀ ਪੂਰੇ ਪਰਿਵਾਰ ਦਾ?
ਵਿਸ਼ਵਾਸ ਕਦੋਂ ਹੋ ਗਿਆ ਸੀ ਕਿ ਹੁਣ ਜਿੱਤ ਪੱਕੀ ਹੈ?
ਮੈਨੂੰ ਤਾਂ ਟੁੱਟਿਆ ਹੀ ਨਹੀਂ ਵਿਸ਼ਵਾਸ ਹੋਣਾ, ਮੈਨੂੰ ਟੁੱਟਿਆ ਹੀ ਨਹੀਂ ਵਿਸ਼ਵਾਸ। ਮੈਨੂੰ ਇੰਨਾ ਸੰਗਤ ਦੇ ਉੱਤੇ ਭਰੋਸਾ ਸੀ ਕਿ ਉਹਨਾਂ ਨੇ ਸਾਡੇ ਨਾਲ ਇੰਨਾ ਪਿਆਰ ਸਤਿਕਾਰ ਦਿੱਤਾ, ਭਰੋਸਾ ਟੁੱਟਿਆ ਹੀ ਨਹੀਂ ਹੈ।
ਹੂੰ।
ਹਾਂਜੀ ਹਾਂਜੀ, thank you.
ਠੀਕ ਹੈ।